ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਇਹ ਸ਼ਬਦ ਆਉਂਦੇ ਨੇ ਜਿਨ੍ਹਾਂ ਦੇ ਪਿੱਛੇ ਹਾਹਾ ਤੇ ਸਿਹਾਰੀ ਲੱਗੀ ਹੋਈ ਹੈ। ਅੱਜ ਆਪਾਂ ਹਾਹੇ ਨੂੰ ਸਿਹਾਰੀ ਜਿਹੜੀ ਹੈ ਇਸ ਦਾ ਉਚਾਰਨ ਸਿੱਖਣਾ ਹੈ। ਕੱਕਾ ਮੰਮਾ, ਲੱਲੇ ਨੂੰ ਲਾਂ ਤੇ ਹਾਹੇ ਨੂੰ ਸਿਹਾਰੀ। ਜਿਹੜੀ ਸਿਹਾਰੀ ਹੈ ਸੰਗਤ ਜੀ, ਜਾਂ ਔਂਕੜ ਹੋਵੇ ਜਾਂ ਸਿਹਾਰੀ ਹੋਵੇ, ਇਹ ਛੋਟੀ ਮਾਤਰਾ ਹੁੰਦੀ ਹੈ ਤੇ ਛੋਟੀ ਮਾਤਰਾ ਜਿਹੜੀ ਹੁੰਦੀ ਉਹਦੀ ਆਵਾਜ਼ ਹਮੇਸ਼ਾ ਥੋੜ੍ਹੀ ਨਿਕਲਦੀ ਹੈ। ਹੁਣ ਪਹਿਲਾਂ ਲਾਂ ਆਈ ਏ, ਇਹ ਲਮਕਾ ਕੇ ਉਚਾਰਨ ਕਰਨਾ, ਲਾਂ ਨੂੰ ਲੰਮਾ ਕਰ ਦੇਣਾ। ਹਾਹੇ ਨੂੰ ਸਿਹਾਰੀ ਲੱਗੀ ਏ, ਇਹ ਛੋਟੀ ਆਵਾਜ਼ ਕੱਢੇਗੀ। ਉਚਾਰਨ ਹੋਵੇਗਾ ਕਮਲੇਹ, ਕਮਲੇਹ, ਹੇ, ਹਾਏ ਸਿਹਾਰੀ ਹੇ, ਕਮ ਲੇਹ, ਲੇਹ, ਇਸ ਤਰ੍ਹਾਂ। ਪਾਠ ਇਕੱਠਾ ਹੀ ਹੈ ਪਰ ਵੱਖਰਾ ਵੱਖਰਾ ਕਰਕੇ ਆਪ ਜੀ ਨੂੰ ਸਮਝਾ ਰਹੇ ਹਾਂ। ਕਮਲੇਹ, ਕਮਲੇਹ, ਇਸ ਤਰ੍ਹਾਂ, ਕਮਲੇਹ, ਇਸ ਤਰ੍ਹਾਂ ਉਚਾਰਨ ਕਰਨਾ। ਅੱਗੇ ਅੱਗੇ ਭਾ ਹੇ, ਪਾਹੇ, ਇਸ ਤਰ੍ਹਾਂ ਆਪਾਂ ਪੜ੍ਹ ਜਾਂਦੇ ਪਾਹੇ। ਪਾਹੇ ਹੁੰਦਾ ਜੇ ਹਾਹੇ ਨੂੰ ਲਾਂ ਹੋਵੇਗੀ, ਫਿਰ ਆਪਾਂ ਇਸ ਨੂੰ ਲਮਕਾ ਕੇ ਉਚਾਰਨ ਕਰਾਂਗੇ। ਇੱਥੇ ਛੋਟੀ ਮਾਤਰਾ ਤੇ ਜਿਹੜਾ ਕੰਨਾ ਲੱਗਾ ਭੱਬੇ ਨੂੰ, ਇਹ ਲਮਕਾ ਦੇਣਾ। ਪਾਹੇ, ਪਾਹੇ, ਹਾਂ, ਇੱਥੇ ਕੰਨੇ ਤੇ ਜ਼ੋਰ ਦੇ ਕੇ ਲਮਕਾ ਕੇ ਹਾਹੇ ਸਿਹਾਰੀ ਆਪੇ ਉਚਾਰਨ ਹੋਵੇਗੀ। ਜਦੋਂ ਆਪਾਂ ਕੰਨੇ ਨੂੰ ਲੰਮਾ ਨਹੀਂ ਬੋਲਦੇ, ਉਦੋਂ ਜਿਹੜੀ ਹਾਹੇ ਨੂੰ ਸਿਹਾਰੀ ਕੱਟੀ ਜਾਂਦੀ ਤੇ ਹਾਹੇ ਨੂੰ ਲਾਂ ਲੱਗ ਜਾਂਦੀ ਹੈ, ਫਿਰ ਆਪਾਂ ਬੋਲ ਜਾਂਦੇ ਹਾਂ ਪਾਹੇ, ਇਸ ਤਰ੍ਹਾਂ ਪਾਹੇ, ਇਸ ਤਰ੍ਹਾਂ ਬੋਲਾਂਗੇ ਤੇ ਹਾਹੇ ਨੂੰ ਸਿਹਾਰੀ ਬੋਲੀ ਜਾਵੇਗੀ, ਨਾਲੇ ਕੰਨੇ ਦੀ ਆਵਾਜ਼ ਉਚਾਰਨ ਹੋਵੇਗੀ। ਕਮਲੇਹ, ਪਾਹੇ, ਨੇਹ, ਨੇਹ, ਇੱਥੇ ਲਾਂ ਆ ਗਈ ਪਹਿਲਾਂ ਤੇ ਹਾਹੇ ਨੂੰ ਸਿਹਾਰੀ ਆ ਗਈ। ਨੰਨੇ ਨੂੰ ਲਾਂ ਜਿਹੜੀ ਲਮਕਾ ਦਿਓ, ਨੇਹ, ਹਾਏ ਸਿਹਾਰੀ ਹੇ। ਕਿਉਂਕਿ ਇਹ ਚੀਜ਼ਾਂ ਜਿਹੜੀਆਂ ਸੰਗਤ ਜੀ ਤਾਂ ਆਪਾਂ ਨੂੰ ਆਉਣਗੇ ਜਿੱਦਣ ਤੱਕ ਆਪਾਂ ਮੁਹਾਰਨੀ ਨਹੀਂ ਸਿੱਖਦੇ। ਮੁਹਾਰਨੀ ਸਿੱਖਾਂਗੇ ਤੇ ਇਸ ਦੀ ਜਿਹੜੀ ਆਵਾਜ਼ ਉਚਾਰਨ, ਸਿਹਾਰੀ ਦੀ ਆਵਾਜ਼, ਲਾਂ ਦੀ ਆਵਾਜ਼ ਕਿਵੇਂ ਕੱਢਣੀ ਆਪੇ ਆਵੇਗੀ। ਨੇਹ, ਨੇਹ, ਨੰਨੇ ਲਾਂ, ਨੇ, ਹਾਏ ਸਿਹਾਰੀ ਹੇ, ਨੇਹ, ਇਸ ਤਰ੍ਹਾਂ ਇਹ ਮੁਹਾਰਨੀ ਸਿੱਖਾਂਗੇ ਤੇ ਉਚਾਰਨ ਹੋਣਗੇ। ਨੇਹ। ਹੁਣ ਇਹ ਪਾਠ ਜਿਹੜਾ ਲੰਮਾ ਹੈ, ਛੱਛੇ ਕੰਨਾ ਵਾਵਾ ਰਾੜੇ ਨੂੰ ਬਿਹਾਰੀ, ਇਹ ਪਾਠ ਇਕੱਠਾ ਕਰ ਦੇਣਾ। ਛਾਵੜੀ ਇਹ, ਛਾਵੜੀ ਇਹ, ਇਸ ਤਰ੍ਹਾਂ ਪਾਠ ਇਕੱਠਾ ਹੀ ਹੈ ਪਰ ਸਮਝਾਉਣ ਵਾਸਤੇ ਵੱਖਰਾ ਕਰ ਰਹੇ ਹਾਂ ਕਿ ਛੱਛੇ ਕੰਨਾ ਵਾਵਾ ਰਾੜੇ ਨੂੰ ਬਿਹਾਰੀ, ਛਾਵੜੀ ਇਹ, ਛਾਵੜੀ ਇਹ, ਇਸ ਤਰ੍ਹਾਂ ਜਦੋਂ ਇਹ ਪਾਠ ਆਵੇ ਇਸ ਤਰ੍ਹਾਂ ਉਚਾਰਨ ਕਰਨਾ, ਛਾਵੜੀ ਇਹ, ਇੰਨਾ ਕੁ।
ਰਾਰੇ ਹੋੜਾ, ਹਾਹੇ ਸਿਹਾਰੀ। ਆਪਾਂ ਕੀ ਪੜ੍ਹਦੇ ਹਾਂ? ਰੋਹੇ। ਰੋਹੇ ਤਾਂ ਬਣੇਗਾ ਜੇ ਹਾਹੇ ਨੂੰ ਲਾਂ ਹੋਵੇਗੀ, ਪਰ ਇੱਥੇ ਛੋਟੀ ਮਾਤਰਾ, ਇੱਥੇ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇਗੀ। ਆਵਾਜ਼ ਕੱਢਣੀ ਹੈ ਰੋਹੇ, ਜਿਹੜਾ ਹੋੜਾ ਹੈ ਲੰਮਾ ਕਰ ਦਿਓ। ਤੁਸੀਂ ਜਦੋਂ ਵੀ ਗੁਰਬਾਣੀ ਵਿੱਚ ਕਿਤੇ ਪਾਠ ਆ ਰਹੇ ਨੇ ਇਸ ਤਰ੍ਹਾਂ, ਤੁਸੀਂ ਪਹਿਲਾਂ ਹੀ ਵੇਖਣਾ ਕਿ ਪਹਿਲੀ ਜਿਹੜੀ ਲਗਾ ਮਾਤਰਾ ਕਿਹੜੀ ਲੱਗੀ ਹੈ, ਲੰਮੀ ਲੱਗੀ ਹੈ, ਵੱਡੀ ਮਾਤਰਾ ਲੱਗੀ ਹੈ, ਉਹਨੂੰ ਲਮਕਾ ਕੇ ਕਰੋਗੇ ਤੇ ਪਿਛਲੀ ਜਿਹੜੀ ਛੋਟੀ ਮਾਤਰਾ ਉਹਦੀ ਆਵਾਜ਼ ਆਪੇ ਨਿਕਲੇਗੀ। ਰੋਹੇ ਰੋਹੇ, ਇਸ ਤਰ੍ਹਾਂ। ਹੁਣ ਇੱਥੇ ਸੱਸੇ ਨੂੰ, ਹਾਹੇ ਨੂੰ ਸਿਹਾਰੀ ਤੇ ਨੰਨੇ ਕਰਨਾ ਹੈ, ਨੰਨੇ ਕੰਨਾ ਲਮਕਾ ਦੇਣਾ। ਪਨਾਹੇ ਪਨਾਹੇ, ਆਪਾਂ ਪੜ੍ਹ ਜਾਂਦੇ ਪਨਾਹੇ, ਪਨਾਹੇ ਹੋਵੇਗਾ ਜੇ ਹਾਹੇ ਨੂੰ ਲਾਂ ਹੋਵੇਗੀ, ਫਿਰ ਆਪਾਂ ਇਕੱਠਾ ਹੀ ਪੜ੍ਹ ਦਾਂਗੇ ਪਨਾਹੇ। ਫਿਰ ਨੰਨੇ ਨੂੰ ਲਮਕਾਉਣ ਦੀ ਲੋੜ ਨਹੀਂ ਹੈ ਜੇ ਲਾਂ ਹੈ ਹਾਹੇ ਨੂੰ, ਜੇ ਹਾਹੇ ਨੂੰ ਸਿਹਾਰੀ ਫਿਰ ਲਮਕਾ ਦਿਓ ਆਵਾਜ਼, ਪਨਾਹੇ, ਇਸ ਤਰ੍ਹਾਂ। ਬਾਹੇ, ਬੱਬੇ ਕੰਨਾ ਹਾਹੇ ਸਿਹਾਰੀ, ਬਾਹੇ ਬੱਬੇ ਕੰਨਾ ਲਮਕਾ ਦਿਓ, ਹਾਹੇ ਸਿਹਾਰੀ ਆਵਾਜ਼ ਉਚਾਰਨ ਹੋਵੇਗੀ, ਫਿਰ ਲਾਂ ਦੀ ਆਵਾਜ਼ ਉਚਾਰਨੀ ਹੋਵੇਗੀ। ਬਾਹੇ। ਕਮਲੇਹ, ਪਾਹੇ, ਨੇਹ, ਛਾਵੜੀਏਹ, ਰੋਹਿ, ਪਨਾਹਿ, ਬਾਹੇ, ਇਸ ਤਰ੍ਹਾਂ ਉਚਾਰਨ ਹੋਵੇ। ਕਿਤੇ ਵੀ ਗੁਰਬਾਣੀ ਵਿੱਚ ਸਿਹਾਰੀ ਆ ਰਹੀ ਹਾਹੇ ਨੂੰ ਪਿਛਲੇ ਪਾਸੇ, ਉੱਥੇ ਆਪਾਂ ਥੋੜ੍ਹਾ ਜਿਹਾ ਭੁਲੇਖਾ ਖਾ ਜਾਂਦੇ ਹਾਂ ਤੇ ਹਾਹੇ ਨੂੰ ਲਾਂ ਜਾਂ ਹੋੜਾ ਲਾ ਕੇ ਉਚਾਰਨ ਕਰ ਜਾਂਦੇ ਹਾਂ। ਸੋ ਇਹ ਸਿਹਾਰੀ ਵਾਲੇ ਸ਼ਬਦ ਸਨ। ਸੋ ਇਹਨਾਂ ਦੀ ਮਿਹਨਤ ਕਰੋ, ਜ਼ਰੂਰ ਆਉਣਗੇ। ਸੋ ਗੁਰਬਾਣੀ ਦੀ ਸੰਥਿਆ ਲੜੀਵਾਰ ਇਸੇ ਚੈਨਲ ਤੇ ਚੱਲ ਰਹੀ ਹੈ ਰਾਤ ਨੂੰ 7 ਵਜੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।